ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਣੇ Janvar mehkama channel ਤੁਹਾਡਾ ਇੱਕ ਵਾਰੀ ਫੇਰ ਸਵਾਗਤ ਆ। ਆਪਾਂ live ਆਏ ਆ ਤੁਹਾਡੇ ਅੱਜ। ਸੋ ਬਾਈ ਜਿਹੜੇ ਜਿਹੜੇ ਵੀਰ ਫ੍ਰੀ ਨੇ, ਸੋ ਆਜੋ ਬਾਈ live ਤੇ, ਆਪਾਂ ਬਾਤਾਂ ਕਰਦੇ ਆਂਗੇ। ਸੋ ਜਿੰਨਾ ਵੀ ਆਪਾਂ ਨੂੰ ਸਮਾਂ ਮਿਲਿਆ, ਆਪਾਂ ਓਨਾ ਕੁ ਸਮਾਂ ਤੁਹਾਡੇ ਨਾਲ ਲਾਵਾਂਗੇ। ਸੋ ਆਜੋ ਬਾਈ live ਤੇ, ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਵੀਡੀਓ ਆਪਣੀ। ਆਜੋ ਜੀ live ਤੇ। ਜਿਹੜੇ ਜਿਹੜੇ ਵੀਰ live ਤੇ ਆ ਚੁੱਕੇ ਨੇ ਬਈ, ਇੱਕ ਵਾਰੀ ਇਹ ਜ਼ਰੂਰ ਦੱਸ ਦਿਓ ਕਿ ਆਵਾਜ਼ ਆਪਣੀ ਬਿਲਕੁਲ ਸਹੀ ਆ ਰਹੀ ਆ। ਕੀ ਹਾਲ ਆ ਬਾਈ, ਠੀਕ ਹੋ ਜੀ? ਇੱਕ ਬਾਈ ਆਪਣੇ ਨਾਲ ਜੁੜ ਚੁੱਕੇ ਨੇਗੇ। ਸੋ ਬਾਈ ਹੋਰ ਸੁਣਾਓ ਜੀ। ਬਰਾੜ ਜੀ, ਹੋਰ ਠੀਕ ਹੋ ਬਾਈ, ਕੀ ਹਾਲ ਚਾਲ ਨੇ ਬਾਈ? ਆਵਾਜ਼ ਆਪਣੀ ਸਹੀ ਆ ਰਹੀ ਆ? ਸ਼ੇਅਰ ਜ਼ਰੂਰ ਕਰ ਦਿਓ ਬਾਈ ਆਪਣੇ live ਨੂੰ। ਆਪਾਂ 10-15 ਮਿੰਟ ਲਾਉਣੇ ਆ live ਤੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ। ਬਾਈ ਜੀ ਕਹਿੰਦੇ ਆਲ ਓਕੇ ਆ ਜੀ। ਧੰਨਵਾਦ ਜੀ, ਧੰਨਵਾਦ ਜੀ ਜਗਸੀਰ ਸਿੰਘ ਸਿੱਧੂ ਜੀ। ਹੋਰ ਬਾਈ ਜੀ ਠੀਕ ਹੋ ਜੀ? ਬਾਈ ਸ਼ੇਅਰ ਜ਼ਰੂਰ ਕਰ ਦਿਓ ਆਪਣੇ live ਨੂੰ ਤੇ ਆਪਾਂ ਗੱਲਾਂ ਬਾਤਾਂ ਕਰਦੇ ਆਂ। ਠੀਕ ਆ ਜੀ, ਠੀਕ ਆ ਜੀ। ਸਿੱਧੂ ਸਾਹਿਬ ਮੈਨੂੰ ਲੱਗਦਾ ਪੰਜਾਬ ਪੁਲਿਸ ਦੀ ਸਰਵਿਸ ਕਰਦੇ ਨੇ, ਹਨਾ? ਮੈਨੂੰ ਇਹਨਾਂ ਦੀ ਫੋਟੋ ਤੋਂ ਲੱਗ ਰਿਹਾ ਹੈਗਾ, ਹਨਾ ਬਾਈ ਜੀ? ਤੁਸੀਂ ਪੰਜਾਬ ਪੁਲਿਸ 'ਚ ਲੱਗਦੇ ਹੋ, ਤੁਹਾਡੀ ਸਰਵਿਸ ਪੰਜਾਬ ਪੁਲਿਸ 'ਚ ਲੱਗਦੀ ਆ। ਸੋ ਸਵਾਗਤ ਆ ਤੁਹਾਡਾ ਬਾਈ, ਤੁਸੀਂ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਹੋਗੇ। ਸੋ ਆਪਾਂ ਗੱਲਾਂ ਬਾਤਾਂ ਕਰਦੇ ਆਂਗੇ ਅੱਜ, ਜਿੰਨਾ ਕੁ ਵੀ ਆਪਾਂ ਨੂੰ ਸਮਾਂ ਮਿਲਿਆ, 15-20 ਮਿੰਟ, ਅੱਧਾ ਘੰਟਾ। ਬਾਈ ਜੀ ਕਹਿੰਦੇ ਹਾਂਜੀ ਹਾਂਜੀ। ਵੀਰ ਪਹਿਲਾਂ ਫੌਜੀ ਸੀ ਬਰੋ। ਠੀਕ ਆ ਜੀ, ਠੀਕ ਹੈ, ਬਹੁਤ ਵਧੀਆ ਬਾਈ। ਹੋਰ ਸੁਣਾਓ ਜੀ। ਤੇ ਆਪਣੇ live ਨੂੰ ਬਾਈ ਜ਼ਰੂਰ ਕਰ ਦਿਓ, ਆਪਾਂ ਅੱਜ ਗੱਲਾਂ ਬਾਤਾਂ ਕਰ ਦਿਆਂਗੇ। ਸੋ ਬਾਈ ਤਕਰੀਬਨ ਹਫਤਾ ਹੋ ਗਿਆ ਆਪਣੇ ਜਿਹੜੇ ਇਸ ਚੈਨਲ ਤੇ ਵੀਡੀਓ ਘੱਟ ਪੈ ਰਹੀਆਂ ਨੇ, ਕਿਉਂਕਿ ਥੋੜ੍ਹਾ ਸ਼ਡਿਊਲ ਬਿਜੀ ਹੈਗਾ। ਸੋ ਤਾਂ ਕਰਕੇ ਆਪਾਂ ਇਸ ਸਮੇਂ ਦੋਸਤੋ live ਹੋ ਜਾਂਦੇ ਆਂਗੇ, ਤਾਂ ਜੋ ਜਿਹੜੀ ਵੀ ਕੋਈ ਗੱਲਬਾਤ ਹੁੰਦੀ ਹੈ ਹਨਾ, ਆਪਾਂ ਗੱਲਬਾਤ ਆਪਾਂ ਇੱਕ ਦੂਜੇ ਦੇ ਸਾਹਮਣੇ ਰੱਖ ਸਕੀਏ ਹਨਾ।
ਸੋ ਬਈ ਜਿਹੜੇ live ਤੇ ਆਏ ਹੋ ਤੁਸੀਂ, ਬਹੁਤ ਬਹੁਤ ਸਵਾਗਤ ਆ ਤੁਹਾਡਾ ਬਈ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਸ਼ੇਅਰ ਜ਼ਰੂਰ ਕਰ ਦਿਓ ਬਈ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਬਹੁਤ ਵਧੀਆ ਜੀ, ਬਹੁਤ ਵਧੀਆ। ਜਗਸੀਰ ਸਿੰਘ ਸਿੱਧੂ ਜੀ ਕਹਿੰਦੇ ਨੇ ਵੀ ਅਸੀਂ ਵੀ ਜਾਨਵਰ ਪ੍ਰੇਮੀ ਆ। ਬਾਈ ਜੀ ਬਹੁਤ ਵਧੀਆ ਗੱਲ ਆ ਹਨਾ, ਜਿੱਥੇ ਜਿੰਨਾ ਪਿਆਰ ਜਾਨਵਰ ਜਾਂ ਪੰਛੀ, ਪਸ਼ੂ ਪੰਛੀ, ਮੈਂ ਕਹਿਣਾ ਬਾਈ ਜਿਹੜੀ ਬੰਦਿਆਂ ਤੋਂ ਜ਼ਿਆਦਾ ਇਹ ਮੋਹ ਕਰਦੇ ਨੇ ਆਪਣਾ ਹਨਾ। ਸੋ ਆਪਾਂ ਨੂੰ ਸਾਰਿਆਂ ਨੂੰ ਹੀ ਜਾਨਵਰ ਪ੍ਰੇਮੀ ਹੋਣਾ ਚਾਹੀਦਾ ਗਾ। ਬਹੁਤ ਵਧੀਆ ਗੱਲ ਆ ਬਾਈ। ਤੇ ਇੱਕ ਟਾਈਮ ਬੰਦਾ ਤਾਂ ਮੁੱਖ ਮੋੜ ਜਾਂਦਾ ਗਾ, ਪਰ ਇਹ ਨਹੀਂ ਮੋੜਦੇ। ਸੋ ਬਾਈ ਹੋਰ ਸੁਣਾਓ, ਠੀਕ ਹੋ ਜੀ? ਪੰਕਜ ਬਾਈ ਆਏ ਨੇਗੇ ਤੇ ਪੰਕਜ ਬਾਈ ਸਵਾਗਤ ਆ ਤੁਹਾਡਾ। ਸਾਹਿਲ ਖਾਨ ਜੀ, और बताइए ਭਾਈ। ਪੰਜਾਬੀ ਵਧੀਆ ਜੀ, ਵਧੀਆ, ਪੰਜਾਬੀ ਪੂਰੇ ਚੜ੍ਹਦੀ ਕਲਾ ਚ ਨੇ ਜੀ। ਜਗਸੀਰ ਸਿੰਘ ਬਾਈ ਕਹਿੰਦੇ ਵੀ ਡੱਕ ਐਂਡ ਹੈਨ, ਬਹੁਤ ਵਧੀਆ ਗੱਲ ਆ ਜੀ। ਇਹਦੇ ਨਾਲ ਜਦੋਂ ਆਪਾਂ ਘਰੇ ਮੁਰਗੀਆਂ ਰੱਖ ਦਿਆਂਗੇ ਉਦੋਂ ਆਂਡੇ ਵਗੈਰਾ ਵੀ ਖਾਣ ਨੂੰ ਮਿਲਦੇ ਨੇ ਤੇ ਸ਼ੌਕ ਵੀ ਪੂਰਾ ਹੁੰਦਾ, ਤੇ ਡੱਕਸ ਵੀ ਜਿਹੜੀਆਂ ਬੱਤਕਾਂ ਨੇ ਬਹੁਤ ਵਧੀਆ ਘਰੇ ਲੱਗਦੀਆਂ ਨੇ ਜਦੋਂ ਆਪਾਂ ਰੱਖ ਦਿਆਂਗੇ। ਸੋ ਬਈ ਬਹੁਤ ਵਧੀਆ ਗੱਲ ਆ ਹਨਾ, ਆਪਾਂ ਨੂੰ ਜਿਹੜੇ ਜਾਨਵਰ ਪ੍ਰੇਮੀ ਹੋਣਾ ਵੀ ਚਾਹੀਦਾ ਹੈਗਾ ਤੇ ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਜਾਨਵਰਾਂ ਦੀ ਹੈਲਪ ਵੀ ਕਰਨੀ ਚਾਹੀਦੀ ਹੈ, ਪੰਛੀਆਂ ਦੀ ਹਨਾ। ਬਹੁਤ ਵਧੀਆ ਗੱਲ ਆ ਵੀ ਇਨਸਾਨੀਅਤ ਵਾਲੀ ਗੱਲ ਆ, ਬਹੁਤ ਵਧੀਆ ਬਈ। ਹੋਰ ਸੁਣਾਓ ਸਾਰੇ ਬਈ, ਜਿਹੜੇ ਜਿਹੜੇ ਤੁਸੀਂ live ਤੇ ਆ ਚੁੱਕੇ ਹੋ ਬਈ, ਸਾਰੇ ਠੀਕ ਹੋਗੇ? ਪਰਿਵਾਰ ਚੜ੍ਹਦੀ ਕਲਾ ਚ ਨੇ ਸਾਰਿਆਂ ਦੇ ਬਈ। ਆ ਵੀਰ ਆਇਆ ਇੱਕ, ਕਹਿੰਦਾ ऐसी कौन सी चीज़ है। ਹੈਲੋ, ਕੀ ਹਾਲ ਆ ਬਈ? ਹੋਰ ਠੀਕ ਹੋ ਪ੍ਰੀਤ ਜੱਸਲ ਜੀ? ਹੋਰ ਬਾਈ ਪ੍ਰੀਤ ਜੀ ਠੀਕ ਹੋ ਜੀ? ਹੈਲੋ, ਕਿਵੇਂ ਹੋ? ਠੀਕ ਹੋ ਜੀ? ਆ ਲਓ ਜੀ, ਤੁਹਾਡੇ ਜਿਹੜੇ ਸਵਾਲ ਦਾ ਜਵਾਬ ਜਗਸੀਰ ਸਿੰਘ ਸਿੱਧੂ ਬਾਈ ਨੇ ਦੇਤਾ। ਉਹ ਕਹਿੰਦੇ ਸੀ ऐसी कौन सी चीज़ है जो तेल लगाने से बड़ी हो जाती है। ਲਓ ਜੀ। ਤੇ ਹੋਰ ਸੁਣਾਓ ਬਾਈ, ਹਾਸਾ ਮਖੌਲ ਵੀ ਜ਼ਰੂਰੀ ਹੈਗਾ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਸੋ ਆਪਣੇ ਨਾਲ ਨਵੇਂ ਨਵੇਂ ਵੀਰ ਜੁੜ ਰਹੇ ਨੇਗੇ। ਸੋ ਬਈ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ।
ਤੇ ਆਪਾਂ ਨਵੀਂ ਨਵੀਂ ਆਪਣੇ ਜਾਨਵਰਾਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਹੁਣ ਇੱਕ ਗੱਲ ਹੋਰ ਆ ਬਾਈ, ਤਕਰੀਬਨ ਹੁਣ ਪੋਹ ਦਾ ਮਹੀਨਾ ਦੋਸਤੋ ਚੜ੍ਹ ਚੁੱਕਿਆ, 2-3 ਪੋਹ ਹੋ ਚੁੱਕਿਆ ਹਨਾ। ਪ੍ਰੀਤ ਜੱਸਲ ਕਹਿੰਦੇ ਨੇ ਵਧੀਆ ਜੀ, ਕਿੱਥੋਂ ਤੁਸੀਂ? ਬਾਈ ਆਪਾਂ ਹੈਗੇ ਆ ਡਿਸਟ੍ਰਿਕਟ ਸੰਗਰੂਰ ਤੇ ਆਪਾਂ ਸ਼ੇਰਪੁਰ ਦੇ ਰਹਿਣ ਵਾਲੇ ਆ ਤੇ ਇਹ ਬਰਨਾਲੇ ਤੋਂ 20 ਕੁ ਕਿਲੋਮੀਟਰ ਆ ਤੇ ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਹੈਗਾ। ਤੇ ਜੀ ਜਗਸੀਰ ਸਿੰਘ ਜੀ, ਅਸੀਂ ਸ਼ੇਰਪੁਰ ਤੋਂ ਆ ਜੀ, ਇਹ ਧੂਰੀ ਤੇ ਬਰਨਾਲੇ ਦੇ ਬਿਲਕੁਲ ਵਿਚਕਾਰ ਹੈਗਾ, ਜ਼ਿਲ੍ਹਾ ਸਾਨੂੰ ਸੰਗਰੂਰ ਪੈ ਜਾਂਦਾ। ਸ਼ੇਰਪੁਰ ਇਹ ਕਸਬਾ ਹੈਗਾ, ਨਾ ਤਾਂ ਜ਼ਿਆਦਾ ਵੱਡਾ ਸ਼ਹਿਰ ਆ ਨਾ ਪਿੰਡ ਹੈਗਾ, ਇਹ ਕਸਬਾ ਜਾਏਗਾ ਤੇ ਅਸੀਂ ਸ਼ੇਰਪੁਰ ਤੋਂ ਬਿਲੋਂਗ ਕਰਦੇ ਹੈਗੇ ਤੇ ਜ਼ਿਲ੍ਹਾ ਸਾਡਾ ਸੰਗਰੂਰ ਹੈ ਜੀ। ਹਾਂਜੀ ਹਾਂਜੀ, ਤੁਸੀਂ ਖਾਸ ਬਠਿੰਡੇ ਤੋਂ ਬਾਈ ਜੀ? 14 ਜਣੇ ਸਾਡੇ ਨਾਲ live ਤੇ ਬੈਠੇ ਨੇ ਬਾਈ। ਲਾਈਕ ਸਾਰੇ ਬੰਦੇ ਕਰ ਦਿਓ ਇੱਕ ਵਾਰੀ ਹਨਾ ਵੀਡੀਓ ਨੂੰ, ਤੁਸੀਂ ਲਾਈਕ ਥੋੜਾ ਜਿਹਾ ਘੱਟ ਕਰ ਦਿਓਗੇ, ਲਾਈਕ 2 ਨੇਗੇ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ। ਆਪਾਂ 7 ਮਿੰਟ ਹੋ ਗਏ, 8-10 ਮਿੰਟ ਹੋਰ ਲਾ ਲਾਂਗੇ। ਤਲਵੰਡੀ ਸਾਬੋ, ਠੀਕ ਆ ਜੀ, ਠੀਕ ਆ, ਠੀਕ ਆ, ਤਲਵੰਡੀ ਸਾਬੋ ਤੋਂ ਜੀ। ਤੇ ਜਿਹੜੇ ਵੀਰ ਪਹਿਲੀ ਵਾਰ ਆਏ ਹੋ ਬਾਈ, ਸ਼ੇਅਰ ਜ਼ਰੂਰ ਕਰ ਦਿਓ ਆਪਣੇ live ਨੂੰ। ਤੇ ਕੋਈ ਵੀ ਬਾਈ ਤੁਸੀਂ ਸਵਾਲ ਆਪਾਂ ਤੋਂ ਪੁੱਛ ਸਕਦੇ ਹੋਗੇ ਹਨਾ ਇਸ live ਦੇ ਜ਼ਰੀਏ। ਸਹਿਜਪ੍ਰੀਤ, ਸਹਿਜਪ੍ਰੀਤ ਬਾਈ, ਕੀ ਬਈ ਤੁਹਾਡਾ ਸਵਾਲ ਕੀ ਹੈਗਾ? ਤੁਹਾਡਾ ਸਵਾਲ ਹਾਲੇ ਤੱਕ ਮੇਰੇ ਕੋਲ ਆਇਆ ਨਹੀਂ ਹੈਗਾ। ਸਹਿਜਪ੍ਰੀਤ ਬਾਈ ਕਹਿੰਦਾ ਜਵਾਬ ਦਿਓ। ਬਾਈ ਸਵਾਲ ਕਰੋ, ਆਪਾਂ ਤੁਹਾਡੇ ਸਵਾਲ ਦਾ ਜਵਾਬ ਦਵਾਂਗੇ ਜੇ ਆਪਾਂ ਨੂੰ ਪ੍ਰੋਪਰ ਪਤਾ ਹੋਇਆ। ਬਾਕੀ ਬਈ ਹੁਣ ਠੰਡ ਜ਼ਿਆਦਾ ਹੁੰਦੀ ਆ, ਠੰਡ ਤੋਂ ਜਿਹੜੇ ਆਪਣੇ ਜਾਨਵਰ ਨੇ ਬਚਾ ਕੇ ਰੱਖੋ, ਕਿਉਂਕਿ ਇਸ ਠੰਡ ਨਾਲ ਬਈ ਜਾਨਵਰ ਇੱਕ ਵਾਰੀ ਬਿਮਾਰ ਹੋ ਜੇ ਤਾਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈਗੀ। ਦੁਰਗੇਸ਼, ਹੈਲੋ ਭਾਜੀ ਕਿਵੇਂ ਹੋ? ਵਧੀਆ ਜੀ ਵਧੀਆ, ਤੁਸੀਂ ਦੱਸੋ ਦੁਰਗੇਸ਼ ਜੀ, ਹੋਰ ਠੀਕ ਹੋ? ਅਸੀਂ ਲੁਧਿਆਣੇ ਤੋਂ। ਠੀਕ ਆ ਜੀ, ਪ੍ਰੀਤ ਜੱਸਲ ਜੀ ਆਪਣੇ ਜਿਹੜੇ ਆਪਣੇ ਨਾਲ live ਤੇ ਗੱਲਬਾਤ ਕਰ ਰਹੇ ਨੇ, ਉਹ ਬਾਈ ਲੁਧਿਆਣੇ ਤੋਂ ਨੇਗੇ। ਤੇ ਮਨਜੀਤ ਜੀ ਆ ਚੁੱਕੇ ਨੇ। ਹੈਲੋ ਵੀਰ, ਕੀ ਹਾਲ ਆ ਵੀਰੇ ਮਨਜੀਤ ਜੀ, ਠੀਕ ਹੋ ਜੀ? ਹੋਰ ਸੁਣਾਓ ਬਾਈ।
ਤੇ ਮੋਹਿਤ ਸਹਿਜ ਬਰਨਾਲੇ ਤੋਂ ਬਾਈ, ਆਪਾਂ ਤਾਂ ਨੇੜੇ ਹੀ ਆ ਹਨਾ, ਤੇ ਆਪਾਂ ਤਾਂ ਬਾਈ ਜਮਾ ਨੇੜੇ ਹੀ ਹੋ ਹਨਾ ਸਹਿਜ ਬਾਈ। ਤੇ ਮੈਂ ਸ਼ੇਰਪੁਰ ਤੋਂ ਬਾਈ। ਤੇ ਦੁਰਗੇਸ਼ ਬਾਈ ਜੀ ਕਹਿੰਦੇ ਤੁਹਾਡਾ ਫੇਸ ਸਿੱਧੂ ਮੂਸੇ ਵਾਲੇ ਵਰਗਾ। ਬਾਈ ਜੀ ਉਹ ਤਾਂ ਬਹੁਤ ਲੈਜੈਂਡ ਬੰਦੇ ਸੀਗੇ, ਆਪਾਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ। ਸੋ ਧੰਨਵਾਦ ਤੁਸੀਂ ਇੰਨਾ ਮਾਣ ਰੱਖਿਆ। ਤੇ ਪ੍ਰੀਤ ਜੱਸਲ ਕਹਿੰਦਾ 4 ਲਾਈਕ ਡਨ, ਧੰਨਵਾਦ ਜੀ, ਧੰਨਵਾਦ। ਆਨੰਦ ਜੀ ਆ ਚੁੱਕੇ ਨੇ, ਹੈਲੋ ਕੀ ਹਾਲ ਆ ਜੀ? ਆਜੋ ਆਜੋ ਜੀ ਬਾਈ, live ਤੇ ਜੁੜ ਜਾਓ, ਆਪਾਂ ਗੱਲਾਂ ਬਾਤਾਂ ਕਰ ਦਿਆਂਗੇ ਹਨਾ। ਸ਼ੇਅਰ ਜ਼ਰੂਰ ਕਰ ਦਿਓ ਬਾਈ। ਬਾਈ ਦੁਰਗੇਸ਼ ਬਾਈ ਕਹਿੰਦਾ ਸਿੱਧੂ ਮੂਸੇ ਵਾਲੇ ਦਾ ਮੈਂ ਫੈਨ ਆ। ਬਾਈ ਮੈਂ ਵੀ ਬਹੁਤ ਵੱਡਾ ਫੈਨ ਆ ਸਿੱਧੂ ਮੂਸੇ ਵਾਲੇ ਦਾ, ਤੇ ਆਪਾਂ ਉਹਦੇ ਗੀਤ ਵੀ ਸੁਣਦੇ ਆ ਬਾਈ, ਉਹਨੂੰ ਪਿਆਰ ਵੀ ਕਰਦੇ ਆ ਬਾਈ ਨੂੰ ਹਨਾ। ਪਹਿਲਾਂ ਤੋਂ ਹੀ ਆਪਾਂ ਸਿੱਧੂ ਮੂਸੇ ਵਾਲੇ ਦੇ ਫੈਨ ਆਂਗੇ ਤੇ ਬਹੁਤ ਵਧੀਆ ਵੀਰ ਗਾਉਂਦਾ ਬਾਈ। ਸਹਿਜ ਕਹਿੰਦਾ ਬਾਈ ਮੇਰਾ ਕਮੈਂਟ ਪੜੋ। ਬਾਈ ਸਹਿਜ ਕੀ ਕਹਿ ਰਹੇ ਹੋ ਵੀਰੇ ਮੈਨੂੰ ਤੁਹਾਡਾ? ਜਗਸੀਰ ਬਾਈ ਜੀ ਕਹਿੰਦੇ ਇੱਕ ਮੁਰਗੀ ਦੀ ਲੱਤ ਟੁੱਟ ਗਈ ਬ్రో, ਕੋਈ ਇਲਾਜ ਦੱਸੋ। ਬਾਈ ਜੀ ਜੇ ਉਹਦੀ ਲੱਤ ਟੁੱਟ ਗਈ ਹੈ ਨਾ, ਤੁਸੀਂ ਐਂ ਕਰੋ ਸਭ ਤੋਂ ਪਹਿਲਾਂ ਤਾਂ ਤੇ ਜਿਹੜੀ ਉਹਦੀ ਲੱਤ ਟੁੱਟੀ ਹੈਗੀ ਹੈ ਨਾ, ਉਹਨੂੰ ਪ੍ਰੋਪਰ ਉਸ ਜਿਹੜੀ ਸਿੱਧੀ ਕਰਕੇ ਬਿਲਕੁਲ ਪਹਿਲਾਂ ਤਾਂ ਇਹ ਕਰੋ, ਗਰਮ ਤੇਲ ਕਰਕੇ, ਠੀਕ ਹੈ ਨਾ, ਉਹਨੂੰ ਬੰਨ੍ਹ ਦਿਓ, 2-3 ਦਿਨ ਬੰਨ੍ਹ ਕੇ ਰੱਖੋ। ਉਸ ਤੋਂ ਬਾਅਦ ਬਾਈ ਕੀ ਕਰੋ ਤੁਸੀਂ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਡੇਲੀ ਠੰਡੇ ਪਾਣੀ 'ਚ ਲੱਤ ਨੂੰ 2-3 ਮਿੰਟ ਡੁਬੋ ਕੇ ਰੱਖਣਾ। ਜਿਸ ਤਰ੍ਹਾਂ ਹੁਣ ਆਪਣਾ ਖੜਾ ਪਾਣੀ ਹੁੰਦਾ, ਜੇ ਖੇਲ 'ਚ ਲਾ ਲਓ, ਬਾਲਟੀ 'ਚ ਠੰਡਾ ਪਾਣੀ ਹੋਵੇ ਵਧੀਆ ਹਨਾ। ਇਹ ਤੁਸੀਂ ਕਰਨਾ ਤਕਰੀਬਨ 11-12 ਵਜੇ ਦੁਪਹਿਰੇ, ਜਦੋਂ ਦੁਪਹਿਰ ਹੋ ਜੇ ਹਨਾ, ਉਹ ਤੁਸੀਂ ਤਕਰੀਬਨ 2-3 ਮਿੰਟ ਜਿਹੜੀ ਮੁਰਗੀ ਦੀ ਲੱਤ ਟੁੱਟੀ ਹੈਗੀ, ਪਹਿਲਾਂ ਤਾਂ ਤੁਸੀਂ ਗਰਮ ਤੇਲ ਲਾ ਕੇ ਉਹ 'ਤੇ ਪੱਟੀ ਲਪੇਟ ਕੇ 2-3 ਦਿਨ ਰੱਖਣਾ ਗਾ। ਉਦੋਂ ਬਾਅਦ ਤੁਸੀਂ ਕੀ ਕਰਨਾ, ਜਿਹੜੀ ਲੱਤ ਟੁੱਟੀ ਹੈਗੀ ਉਹਨੂੰ ਤੁਸੀਂ ਠੰਡੇ ਪਾਣੀ 'ਚ 2 ਤੋਂ 3 ਮਿੰਟ ਡੇਲੀ ਤਕਰੀਬਨ 11-12 ਵਜੇ, ਜਦੋਂ 11-12 ਵੱਜ ਜਾਣ, ਮੌਸਮ ਠੀਕ ਹੋ ਜੇ ਹਨਾ, ਠੰਡ 'ਚ ਨਹੀਂ ਕਰਨਾ, ਸਵੇਰੀ 11-12 ਵੱਜ ਜਾਣ, ਥੋੜ੍ਹੀ ਬਹੁਤੀ ਧੁੱਪ ਹੋ ਜੇ, ਉਦੋਂ ਤੁਸੀਂ ਠੰਡੇ ਪਾਣੀ 'ਚ 2 ਤੋਂ 3 ਮਿੰਟ ਜਿਹੜੀ ਉਹ ਲੱਤ ਟੁੱਟੀ ਹੋਈ ਆ ਤੁਸੀਂ ਨੇ ਡੁਬੋ ਕੇ ਰੱਖਣੀ ਆ। ਤੁਸੀਂ ਸਮਝ ਗਏ ਹਨਾ, ਤੁਸੀਂ ਓਕੇ ਕਹਿਤਾ ਬਾਈ। 2 ਤੋਂ 3 ਮਿੰਟ ਡੁਬੋ ਕੇ ਰੱਖੋ ਬਾਈ, ਤਕਰੀਬਨ 8-10 ਦਿਨਾਂ 'ਚ ਮੁਰਗੀ ਸੈੱਟ ਹੋ ਜੂਗੀ, ਕਿਉਂਕਿ ਆਪਾਂ ਵੀ ਇਹ ਤਜਰਬਾ ਕੀਤਾ ਹੋਇਆ ਹੈਗਾ, ਜਿਹੜਾ ਠੰਡਾ ਪਾਣੀ ਹੁੰਦਾ ਨਾ ਉਹ ਹੱਡੀ ਨੂੰ ਜੋੜ ਦਿੰਦਾ ਹੈਗਾ। ਸੋ ਇਹ ਤੁਸੀਂ ਤਜਰਬਾ ਕਰਕੇ ਦੇਖੋ।
ਬਾਈ ਜੀ ਕਹਿੰਦੇ ਬਾਈ ਅਸੀਂ ਉੱਗੋਕੇ ਪਿੰਡ ਤੋਂ ਸੋਨਾਲੀ ਮੁਰਗੀ ਲੈ ਕੇ। ਬਾਈ ਹੁਣ ਕੀ ਦੱਸਾਂ ਮੈਂ, ਜਿਹੜੇ ਤੁਸੀਂ ਨਾਂ ਲੈ ਰਹੇ ਹੋ ਬਾਈ, ਉੱਥੋਂ ਹੋਰ ਬਹੁਤ ਸਾਰੇ ਵੀਰ ਲੈ ਕੇ ਆਏ ਨੇ, ਉਹ ਅੰਡੇ ਉਂਡੇ ਬਈ ਘੱਟ ਹੀ ਦਿੰਦੀਆਂ ਨੇ। ਸੋ ਹੁਣ ਆਪਾਂ ਉਹ 'ਤੇ ਕੋਈ ਜੇ ਵਿਚਾਰ ਕਰਦੇ ਹਾਂ ਤਾਂ ਅਗਲਾ ਗੁੱਸਾ ਕਰਦਾ ਗਾ, ਆਪਾਂ ਨੂੰ ਹੈ ਨਹੀਂ ਭਰੋਸਾ ਉਹਨਾਂ 'ਤੇ ਬਾਈ। ਤੁਸੀਂ ਚਲੋ ਲੈ ਆਂਦੀਆਂ, ਅਗਲੀ ਵਾਰ ਤੁਸੀਂ ਵਧੀਆ ਫਾਰਮ ਤੋਂ, ਵਧੀਆ ਕਿਸੇ ਬਰੀਡਰ ਤੋਂ ਲਓ। ਤੇ ਹਾਂ ਬਈ RIR best ਬਾਈ, ਬਿਲਕੁਲ ਬਾਈ, RIR ਬਈ ਮੁਰਗੀ ਸਭ ਤੋਂ ਬੈਸਟ ਆ। RIR ਮੁਰਗੀ ਬਈ ਆਂਡੇ 'ਚ ਸਭ ਤੋਂ ਬੈਸਟ ਆ। ਮੈਂ ਇਸ ਵਾਰ ਬਲੈਕ ਐਸਟਰਲੋਪ ਮੁਰਗੀ ਵੀ ਘਰੇ ਰੱਖ ਕੇ ਦੇਖੀ, ਪਰ ਜਿੰਨਾ ਰਿਜ਼ਲਟ RIR ਮੁਰਗੀ ਦਾ ਬਈ ਓਨਾ ਰਿਜ਼ਲਟ ਕਿਸੇ ਦਾ ਨਹੀਂ ਹੈਗਾ। ਸੋ RIR ਮੁਰਗੀ ਰੱਖੋ, ਸਭ ਤੋਂ ਵਧੀਆ। ਠੀਕ ਆ ਜੀ। ਆ ਸਹਿਜਪ੍ਰੀਤ ਕਹਿੰਦਾ ਬਈ ਮੈਂ ਉੱਗੋਕੇ ਤੋਂ ਮੁਰਗੀ ਲਿਆਂਦੀਆਂ ਸੀਗੀਆਂ, 4 ਚੋਂ 1 ਬਚੀ। ਬਸ ਬਈ ਤੁਹਾਨੂੰ ਪਤਾ ਹੀ ਆ ਹਨਾ, ਹੁਣ ਉਹ ਤੇ ਕੀ ਵਿਚਾਰ ਕਰੀਏ, ਫਿਰ ਮੁੱਦਾ ਬਣ ਜਾਂਦਾ। ਸੋ ਚੁੱਪ ਹੀ ਰਹਿਣ ਦੋ ਹੁਣ, ਉੱਥੋਂ ਪਤਾ ਹੀ ਆ ਕਿਹੜਾ ਮਾਲ ਮਿਲਦਾ ਤੇ ਕਿੱਥੋਂ ਲੈ ਕੇ ਆਈਏ ਤੇ ਬਈ ਰੇਟ ਕੀ ਮਿਲੂ। ਬਈ ਇੱਕ ਨਾ ਮੈਂ ਤੁਹਾਨੂੰ ਇਸ live ਦੇ ਮਾਧਿਅਮ ਰਾਹੀਂ ਨਾ ਮੈਂ ਤੁਹਾਨੂੰ ਬਾਗੜੀਆਂ ਪੋਲਟਰੀ ਫਾਰਮ ਆ ਬਈ, ਬਾਗੜੀਆਂ ਪੋਲਟਰੀ ਫਾਰਮ ਆ ਉਹ ਮਾਸਟਰ ਜੀਆਂ ਦਾ। ਤੁਸੀਂ YouTube ਤੇ ਉਹਨਾਂ ਦਾ ਪੇਜ ਵੀ, ਜਿਹੜਾ ਚੈਨਲ ਵੀ ਸਰਚ ਕਰ ਸਕਦੇ ਹੋ, ਬਾਗੜੀਆਂ ਪੋਲਟਰੀ ਫਾਰਮ। ਬਈ ਉਹਨਾਂ ਤੇ ਆਪਾਂ ਨੂੰ ਫੁੱਲ ਭਰੋਸਾ ਹੈਗਾ, ਆਪਾਂ ਨੂੰ ਉਹਨਾਂ ਦੀ ਗੱਲਬਾਤ ਤੇ ਫੁੱਲ ਭਰੋਸਾ, ਤੇ ਜਿਹੜੀ ਉਹ ਚੀਜ਼ ਦਿੰਦੇ ਨੇ ਉਹ ਵੀ ਜਮਾ ਓਕੇ ਦਿੰਦੇ ਨੇਗੇ। ਜੇ ਤੁਸੀਂ ਸਟਾਰਟਿੰਗ 'ਚ ਬੱਚਾ ਲੈਂਦੇ ਹੋਗੇ ਤਾਂ 5 ਰੁਪਏ ਤੁਹਾਨੂੰ ਚਾਹੇ ਮਹਿੰਗਾ ਮਿਲ ਜੇ ਬਈ, ਪਰ ਮੈਂ ਕਹਿੰਦਾ ਵੀ ਚੀਜ਼ ਚੰਗੀ ਲਓ, ਪਾਲਣਾ ਵੀ ਆ ਉਹ ਤੇ ਤੁਸੀਂ ਨੇ ਮਿਹਨਤ ਵੀ ਕਰਨੀ ਹੈ। ਜੇ ਚੀਜ਼ ਚੰਗੀ ਨਾ ਮਿਲੇ ਉਹਦਾ ਕੋਈ ਫਾਇਦਾ ਨਹੀਂ। ਹਾਂ ਹਾਂ ਬਈ ਲਸਣ ਤਾਂ ਵਧੀਆ ਚੀਜ਼ ਹੈਗੀ। ਫਿਰ ਕਈ ਵੀਰ ਕਹਿਣ ਲੱਗ ਜਾਂਦੇ ਨੇ ਕਿ ਲਸਣ ਮਹਿੰਗਾ ਗਾ, ਜੇ ਆ ਵੋ ਆ, ਹਨਾ ਬਈ। ਚਲੋ ਆਪਾਂ ਜਿੰਨਾ ਕੁ ਅਫੋਰਡ ਕਰ ਸਕਦੇ ਹਾਂ ਤੁਸੀਂ ਓਨਾ ਕੁ ਪਾ ਸਕਦੇ ਹੋਗੇ। ਜਿਵੇਂ ਲਸਣ ਥੋੜ੍ਹਾ ਬਹੁਤਾ ਖਰਾਬ ਲੈ ਲਓ ਹਨਾ, ਸਸਤਾ ਲੈ ਲਓ, ਇੱਦਾਂ ਥੋੜ੍ਹਾ ਬਹੁਤਾ ਤਾਂ ਬਈ ਕਰਨਾ ਪਊਗਾ ਜਿਹੜੀ ਮੁਰਗੀ ਅੰਡੇ ਨਹੀਂ ਦਿੰਦੀ। ਸੋ ਜਿਹੜਾ ਲਸਣ ਨਾਲ ਰਿਜ਼ਲਟ ਬਹੁਤ ਟੌਪ ਦਾ ਆਉਂਦਾ ਗਾ, ਤੁਸੀਂ ਲਸਣ ਪਾ ਕੇ ਦੇਖ ਸਕਦੇ ਹੋ, ਜਿਵੇਂ ਜਗਸੀਰ ਸਿੰਘ ਬਾਈ ਕਹਿ ਰਿਹਾ ਹੈਗਾ, ਲਸਣ ਬਹੁਤ ਵਧੀਆ ਚੀਜ਼ ਹੈਗੀ।
ਬਾਕੀ ਬਈ ਆਪਾਂ ਇੱਕ ਗੱਲ ਕਹਿੰਦੇ ਆਂਗੇ ਹਨਾ, ਜਦੋਂ ਤੁਸੀਂ ਚਾਹੇ ਵੱਡੀ ਮੁਰਗੀ ਖਰੀਦਦੇ ਹੋ, ਚਾਹੇ ਤੁਸੀਂ ਬੱਚਾ ਖਰੀਦਦੇ ਹੋ, ਉਦੋਂ ਬਾਈ ਤੁਸੀਂ ਬਹੁਤ ਧਿਆਨ ਨਾਲ ਖਰੀਦਿਆ ਕਰੋ। ਕਈ ਇਸ ਵਾਰ ਨਾ ਮੈਨੂੰ ਆਪਣੇ ਚੈਨਲ ਕਰਕੇ ਬਹੁਤ ਮੇਰੇ ਨਾਲ ਵੀਰ ਜੁੜੇ ਹੋਏ ਨੇ ਹਨਾ, ਤੇ ਇੰਨੇ ਵੀਰਾਂ ਦੀ ਮਤਲਬ ਕਿ ਦਿੱਕਤ ਆਈ ਆ ਵੀਰਾਂ ਨੂੰ ਕਿ ਸਾਡੀ ਮੁਰਗੀ ਆਂਡੇ ਨਹੀਂ ਦੇ ਰਹੀ, ਠੀਕ ਹੈ ਨਾ, ਉਹ ਗਰੋਥ ਨਹੀਂ ਕਰ ਰਹੀ, ਵਜਨ ਨਹੀਂ ਕਰ ਰਹੀ। ਬਈ ਜਦੋਂ ਤੁਸੀਂ ਨੇ ਬੱਚਾ ਲੈਣਾ ਉਦੋਂ ਬਹੁਤ ਸੋਚ ਸਮਝ ਕੇ ਲੈਣਾ ਗਾ। ਇੱਕ ਵਾਰੀ ਤੁਸੀਂ ਬੱਚਾ ਗਲਤ ਲੈ ਆਏ, ਤੁਸੀਂ ਪਿਓਰ ਬਰੀਡ ਦਾ ਨਹੀਂ ਲੈ ਕੇ ਆਉਂਦੇ, ਤਾਂ ਉਹ ਬਈ 6-7 ਮਹੀਨੇ ਤੁਹਾਨੂੰ ਬਹੁਤ ਦਿੱਕਤ ਦਊਗਾ। ਸੋ ਮੈਂ ਬਾਰ-ਬਾਰ ਜਿਹੜਾ YouTube channel 'ਤੇ ਆਪਣੀਆਂ ਵੀਡੀਓ ਪਈਆਂ ਨੇਗੀਆਂ, ਉਹ 'ਚ ਵੀ ਮੈਂ ਇਹੀ ਚੀਜ਼ ਦੱਸਦਾ ਹੁੰਦਾ ਗਾ ਵੀ ਜਦੋਂ ਬੱਚਾ ਲੈਣਾ ਜਾਂ ਫਿਰ ਜਦੋਂ ਆਪਾਂ ਨੇ ਮੁਰਗੀ ਲੈਣੀ ਆ, ਉਦੋਂ ਬਹੁਤ ਸੋਚ ਸਮਝ ਕੇ ਲੈਣੀ ਹੈਗੀ। ਉਦੋਂ ਕਾਹਲੀ ਨਹੀਂ ਕਰਨੀ, ਕਿਸੇ ਦੇ ਮਗਰ ਨਹੀਂ ਲੱਗਣਾ। ਸੋ ਜਿੱਥੋਂ ਤੁਹਾਨੂੰ ਲੱਗਦਾ ਵੀ ਦਿਲ ਖੜਦਾ ਵੀ ਹਾਂ ਇੱਥੇ ਚੀਜ਼ ਵਧੀਆ ਮਿਲੂਗੀ, ਕਿਸੇ ਦੀ ਰਾਏ ਲੈ ਲਓ, ਮੇਰੇ ਨਾਲ ਗੱਲ ਕਰ ਲਓ ਵੀ ਆਪਾਂ ਤੁਹਾਨੂੰ ਪ੍ਰੋਪਰ ਵਧੀਆ ਚੀਜ਼ ਦਵਾਵਾਂਗੇ। ਚਾਹੇ ਚੂਚਾ ਤੁਹਾਨੂੰ 5 ਰੁਪਏ ਮਹਿੰਗਾ ਮਿਲ ਜੇ, ਪਰ ਜਦੋਂ ਉਹ ਪ੍ਰੋਪਰ ਆਂਡੇ 'ਤੇ ਆ ਜਾਊਗਾ, ਪ੍ਰੋਪਰ ਜਦੋਂ ਉਹ ਬੱਚਾ ਆਂਡੇ 'ਤੇ ਆਊ ਮੁਰਗੀ ਬਣਨ ਤੋਂ ਬਾਅਦ, ਉਹ ਤੁਹਾਡਾ ਸਾਰਾ ਘਾਟੇ ਵਾਧੇ ਪੂਰੇ ਕਰ ਦੂ। ਜੇਕਰ ਤੁਸੀਂ ਬੱਚਾ ਸਸਤੇ ਦੇ ਚੱਕਰ 'ਚ ਪੈ ਜਾਂਦੇ ਹੋਗੇ ਤਾਂ ਉੱਥੇ ਦਿੱਕਤ ਆਉਂਦੀ ਆਉਂਦੀ ਹੈਗੀ ਬਾਈ। ਬਾਈ ਕੀ ਕਹਿ ਰਹੇ ਹੋ ਸਹਿਜ ਵੀਰੇ, ਸਮਝ ਨਹੀਂ ਆਉਂਦੀ ਤੁਹਾਡੀ, ਤੁਸੀਂ ਕੀ ਕਹਿ ਰਹੇ ਹੋ? ਬਾਈ ਮੇਰੀ ਮੁਰਗੀ ਨੇ ਬਿਨਾਂ ਮੁਰਗੇ ਤੋਂ ਆਂਡੇ ਰੱਖ ਲਏ। ਹਾਂ ਹਾਂ ਬਈ ਰੱਖ ਲੈਂਦੇ ਨੇ, ਕੋਈ ਦਿੱਕਤ ਨਹੀਂ। ਮੇਰੇ ਕੋਲ ਵੀ 8-10 ਮੁਰਗੇ ਨੂੰ ਬਿਨਾਂ ਮੁਰਗੇ ਤੋਂ ਹੀ ਆਂਡੇ ਦੇ ਰਹੀਆਂ ਨੇ। ਤੇ ਸੋ ਬੱਚੇ ਖਰੀਦਣ ਵੇਲੇ ਜਾਂ ਮੁਰਗੀ ਖਰੀਦਣ ਵੇਲੇ ਕਾਹਲੀ ਨਾ ਕਰਿਆ ਕਰੋ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਪਤੇ ਦੀ ਗੱਲ। ਹਾਂ, ਆ ਬਾਈ ਨੇ ਜਿਹੜੇ ਮੈਸੇਜ ਕੀਤਾ, ਚੂਚਾ ਕਿਹੜੇ ਮਹੀਨੇ ਲੈ ਸਕਦੇ ਆ ਬਾਈ, ਆਹੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਸੀਗਾ। ਮੈਂ ਦੱਸਦਾ ਬਾਈ ਜਗਸੀਰ, ਤੁਹਾਡੀ ਵੀ ਜਿਹੜੀ ਗੱਲ ਦਾ ਮੈਂ ਜਵਾਬ ਦਿੰਦਾ ਗਾ। ਇਹ ਬਾਈ ਨੇ ਪੁੱਛਿਆ, ਯਸਮੀਤ ਸਿੰਘ ਆ ਸ਼ਾਇਦ ਬਾਈ, ਕਿ ਬਾਈ ਬੱਚਾ ਕਿਹੜੇ ਮਹੀਨੇ ਪਾ ਸਕਦੇ ਆ। ਸੋ ਇਹਦਾ ਮੈਂ ਜਵਾਬ ਦੇ ਦਾਂ, ਮੈਂ ਇਹੀ ਗੱਲ ਤੁਹਾਨੂੰ ਦੱਸਣ ਜਾ ਰਿਹਾ ਸੀ, ਉਹੀ ਵੀਰ ਨੇ ਮੈਸੇਜ ਕਰਤਾ। ਸੋ ਬਾਈ ਤੁਸੀਂ ਨੇ ਬੱਚਾ ਜਿਹੜਾ ਪਾਉਣਾ ਗਾ ਉਹ ਮਾਰਚ ਜਾਂ ਅਪ੍ਰੈਲ। ਕਈ ਵੀਰਾਂ ਨੇ ਕੀ ਕੀਤਾ, ਪਿਛਲੇ ਸਾਲ ਹੁਣ ਜਿਹੜਾ ਲੰਘਿਆ ਗਾ, ਉਹ ਮਈ ਜੂਨ 'ਚ ਬੱਚਾ ਪਾਇਆ। ਉਹ ਬਈ ਆਂਡੇ ਦੇਣ ਜਿਹੜੀ ਮੁਰਗੀ ਆ ਉਹ ਬਹੁਤ ਲੇਟ ਲੱਗੀ ਆ।
ਉਹ ਆਪਣਾ ਪ੍ਰੋਫਿਟ ਪ੍ਰੂਫਟ ਐਵੇਂ ਹੀ ਜਾਂਦਾ। ਤੁਸੀਂ ਨੇ ਬੱਚਾ ਪਾਉਣਾ ਮਾਰਚ ਜਾਂ ਅਪ੍ਰੈਲ, ਅਪ੍ਰੈਲ ਮਹੀਨੇ 'ਚ ਜੇ ਤੁਸੀਂ ਬੱਚਾ ਪਾਉਣੇ ਹੋਗੇ ਤਾਂ ਤੁਸੀਂ ਲਾ ਲਓ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, 6 ਮਹੀਨੇ ਨੇਗੇ। ਜੇ 6 ਮਹੀਨੇ ਪ੍ਰੋਪਰ ਤੁਸੀਂ ਵਧੀਆ ਤਰੀਕੇ ਨਾਲ ਪਾਲਦੇ ਹੋਗੇ, 6 ਮਹੀਨਿਆਂ 'ਚ ਪ੍ਰੋਪਰ ਮੁਰਗੀ ਅੰਡੇ ਤੇ ਆਜੂ ਅਕਤੂਬਰ। ਉਦੋਂ ਬਾਅਦ ਨਵੰਬਰ 'ਚ ਦੋਸਤੋ ਹਲਕੀ ਹਲਕੀ ਜਿਹੜੀ ਠੰਡ ਹੋਣ ਲੱਗ ਜਾਂਦੀ ਹੈਗੀ, ਉਦੋਂ ਆਂਡੇ ਸੇਲ ਹੁੰਦੇ ਨੇ। ਜੇ ਤੁਸੀਂ ਹੁਣ ਜੂਨ 'ਚ ਪਾਓਗੇ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਫਿਰ ਮੁਰਗੀ ਦਸੰਬਰ 'ਚ ਆਂਡੇ ਤੇ ਆਊਗੀ। ਉਦੋਂ ਜਦੋਂ ਦਸੰਬਰ 'ਚ ਆਂਡੇ ਤੇ ਆਉਂਦੀ ਆ, ਉਦੋਂ ਆਪਾਂ ਨੂੰ ਕੋਈ ਫਾਇਦਾ ਨਹੀਂ ਰਹਿੰਦਾ। ਪਹਿਲਾਂ ਉਹ ਛੋਟੇ ਆਂਡੇ ਦਿੰਦੀ ਆ, ਉਹੀ ਟਾਈਮ ਹੁੰਦਾ ਦੋਸਤੋ। ਸੋ ਤੁਸੀਂ ਨੇ ਮਾਰਚ ਜਾਂ ਅਪ੍ਰੈਲ 'ਚ ਜਿਹੜਾ ਬੱਚਾ ਪਾਉਣਾ, ਇਦੋਂ ਲੇਟ ਨਹੀਂ ਹੋਣਾ ਮੂਹਰੇ ਜਿਹੜਾ ਬੱਚਾ ਤੁਸੀਂ ਨੇ ਪਾਉਣਾ। ਹੁਣ ਬਾਈ ਜਗਸੀਤ ਸਿੰਘ ਕਹਿੰਦਾ ਬਾਈ ਕੁਝ ਮੁਰਗੀਆਂ ਆਂਡੇ ਛੋਟੇ ਦਿੰਦੇ ਨੇ। ਬਾਈ ਕੁਛ ਕੁ ਮੁਰਗੀਆਂ ਆਂਡੇ ਛੋਟੇ ਦਿੰਦੀਆਂ ਹੁੰਦੀਆਂ ਨੇ ਸਟਾਰਟਿੰਗ 'ਚ, ਤੇ ਤਕਰੀਬਨ 3-4 ਆਂਡੇ ਉਹ ਛੋਟੇ ਦਿੰਦੀਆਂ ਹੁੰਦੀਆਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੋ ਉਹ 2-3 ਆਂਡਿਆਂ ਤੋਂ ਬਾਅਦ ਆਂਡੇ ਵੱਡੇ ਕਰ ਜਾਂਦੇ ਨੇ ਬਾਈ। ਤੇ ਬਈ ਖਾਕੀ ਕੈਂਬਲ ਬਾਰੇ ਤੁਸੀਂ ਪੁੱਛ ਰਹੇ ਹੋ ਕਿ ਖਾਕੀ ਕੈਂਬਲ ਡੱਕ ਜਿਹੜੀ ਕਿੰਨੇ ਮਹੀਨੇ, ਬਈ ਮੈਨੂੰ ਬੱਤਕਾਂ ਬਾਰੇ ਜਾਣਕਾਰੀ ਹੈ ਨਹੀਂ ਗੀ ਫਿਲਹਾਲ, ਤੇ ਆਪਾਂ ਰੱਖੀਆਂ ਵੀ ਨਹੀਂ ਹੈਗੀਆਂ ਹਲੇ, ਤੇ ਇਹਨਾਂ ਬਾਰੇ ਵੀ ਜਾਣਕਾਰੀ ਆਪਾਂ ਲੈਂਦੇ ਆਂਗੇ। ਤੇ ਹੁਣ ਵੀਰ ਕਹਿੰਦਾ ਬਾਈ ਮੁਰਗੀ ਕਿੰਨੇ ਸਾਲ ਆਂਡੇ ਦਿੰਦੀ ਹੈ? ਬਈ ਜਿਹੜੀ ਮੁਰਗੀ ਆਂਡੇ ਦਿੰਦੀ ਆ, ਆਂਡੇ ਤਾਂ ਉਹ 2, 3, 4, 5 ਸਾਲ ਵੀ ਦੇਈ ਜਾਂਦੀ ਆ। ਹੁਣ ਮੇਰੀ ਗੱਲ ਨੂੰ ਸਮਝਿਓ, ਪਰ ਇੱਕ ਸਾਲ ਮੁਰਗੀ ਪ੍ਰੋਪਰ ਆਂਡੇ ਦਊਗੀ, ਇੱਕ ਸਾਲ ਮੁਰਗੀ ਪ੍ਰੋਪਰ ਆਂਡੇ ਦਊ, ਪ੍ਰੋਪਰ ਗਿਣਤੀ 'ਚ ਆਂਡੇ ਦਊ, ਠੀਕ ਆ ਨਾ। ਜੇ ਤਾਂ ਆਪਾਂ ਰੱਖਣੀਆਂ ਨੇ ਘਰੇ 5, 7, 8, 10, ਉਹ ਤਾਂ ਗੱਲ ਵੱਖਰੀ ਆ, ਆਂਡੇ ਵੱਧ ਦਿੰਦੀ ਆ ਘੱਟ ਦਿੰਦੀ ਆ, ਆਪਾਂ ਘਰੇ ਖਾਣੇ ਆ, ਕੋਈ ਦਿੱਕਤ ਨਹੀਂ। ਪਰ ਜਦੋਂ ਆਪਾਂ ਨੇ ਬਿਜ਼ਨਸ ਕਰਨਾ, 500 ਮੁਰਗੀ, 1000 ਮੁਰਗੀ, 100, 200, ਜਿੰਨੀ ਵੀ ਮੁਰਗੀ ਰੱਖ ਕੇ ਆਪਾਂ ਨੇ ਬਿਜ਼ਨਸ ਕਰਨਾ, ਉਦੋਂ ਆਪਾਂ ਨੂੰ ਫਾਇਦਾ ਨਹੀਂ, ਕਿਉਂਕਿ ਪਹਿਲੇ ਸਾਲ ਉਹਨੇ ਆਂਡੇ ਵਧੀਆ ਦਿੱਤੇ, ਬਹੁਤ ਵਧੀਆ ਗੱਲ ਆ, ਪਰ ਉਦੋਂ ਬਾਅਦ ਉਹ ਹਰ ਸਾਲ ਆਂਡੇ ਘਟਾਉਂਦੀ ਜਾਊਗੀ। ਸੋ ਆਪਣਾ ਜਿਹੜਾ ਅੱਗੇ ਅੱਗੇ ਜਿਹੜਾ ਪ੍ਰੋਫਿਟ ਉਹ ਘਟਦਾ ਜਾਊਗਾ। ਸੋ ਫਿਰ ਤੁਸੀਂ ਇੱਕ ਸਾਲ ਮੁਰਗੀ ਰੱਖਣੀ ਹੈ, ਇੱਕ ਸਾਲ ਤੋਂ ਬਾਅਦ ਮੁਰਗੀ ਨੂੰ ਚੇਂਜ ਕਰ ਦਿਓ, ਮੁਰਗੀ ਵੇਚ ਕੇ ਉਹ ਤੁਸੀਂ ਅੱਗੇ ਜਿਹੜਾ ਬੱਚਾ ਲੈ ਸਕਦੇ ਹੋਗੇ, ਠੀਕ ਆ ਜੀ। ਬਾਈ ਫੋਨ ਨੰਬਰ ਲੈ ਲਓ ਬਾਈ ਸਹਿਜਪ੍ਰੀਤ, ਮੇਰਾ ਫੋਨ ਨੰਬਰ ਹੈਗਾ ਬਾਈ, ਮੇਰਾ WhatsApp number ਹੈਗਾ 85568 28744, 85568 28744। ਬਾਈ ਕਹਿੰਦਾ ਫੁੱਲ ਸਪੋਰਟ ਆ, ਧੰਨਵਾਦ ਜੀ। ਬਸ ਇੱਕ ਸ਼ੌਂਕ ਆ ਬਾਈ, ਕਿਹਨੂੰ ਕਹਿੰਦੇ ਬਈ, ਮੈਨੂੰ ਕਿ ਤੁਹਾਨੂੰ ਕਹਿੰਦੇ ਵੀ ਇੱਕ ਸ਼ੌਂਕ ਆ। ਤੇ ਇਹ WhatsApp number ਤੇ ਤੁਸੀਂ ਆਪਾਂ ਨੂੰ ਕਾਲ ਵੀ ਕਰ ਸਕਦੇ ਹੋ, ਕੋਈ ਜਾਣਕਾਰੀ ਵੀ ਲੈ ਸਕਦੇ ਹੋਗੇ। ਸੋ ਆਪਾਂ ਤੁਹਾਨੂੰ ਜਿੰਨੀ ਕੁ ਜਾਣਕਾਰੀ ਦੇ ਸਕਦੇ ਆਂਗੇ ਦਵਾਂਗੇ। ਬਾਈ ਆਪਣਾ ਜਿਹੜਾ ਪਿੰਡ ਆ ਉਹ ਸ਼ੇਰਪੁਰ, ਜ਼ਿਲ੍ਹਾ ਸੰਗਰੂਰ। ਠੀਕ ਆ ਜੀ, ਠੀਕ ਆ ਬਾਈ। ਸ਼ੌਂਕ ਤਾਂ ਜ਼ਰੂਰੀ ਹੈ ਨਾ ਆਪਾਂ ਨੂੰ, ਸ਼ੌਂਕ ਬਾਈ ਸਾਰੇ ਜਾਨਵਰਾਂ ਦੇ ਨੇ। ਆਪਣੇ ਕਬੂਤਰ ਵੀ ਰੱਖੇ ਹੋਏ ਨੇਗੇ, ਮੁਰਗੇ ਵੀ ਰੱਖੇ ਹੋਏ ਨੇ ਤੇ ਪਹਿਲਾਂ ਆਪਾਂ ਕੁੱਤੇ ਵੀ ਰੱਖਦੇ ਸੀਗੇ। ਸੋ ਸ਼ੌਂਕ ਬਾਈ ਆਪਾਂ ਨੂੰ ਸਾਰੇ ਨੇਗੇ, ਪਰ ਹੁਣ ਸਮੇਂ ਦੇ ਹਿਸਾਬ ਨਾਲ ਹਨਾ ਬੰਦੇ ਨੂੰ ਚੇਂਜ ਹੋਣਾ ਪੈਂਦਾ ਥੋੜ੍ਹਾ ਜਿਹਾ। ਤੇ ਬਾਈ ਨੋਟ ਕਰ ਲਓ ਨੰਬਰ 85568 28744, 85568 28744 ਆਪਣਾ WhatsApp number ਆ। ਸੋ ਤਕਰੀਬਨ 23 ਮਿੰਟ ਹੋ ਗਏ ਆਪਾਂ ਨੂੰ live ਆਇਆ ਨੂੰ। ਬਾਈ ਜੇਕਰ ਕਿਸੇ ਦਾ ਸਵਾਲ ਆ ਤਾਂ ਤੁਸੀਂ ਪੁੱਛ ਸਕਦੇ ਹੋ, ਨਹੀਂ ਫਿਰ ਆਪਾਂ ਹੁਣ live ਨੂੰ ਕਰਦੇ ਹਾਂ ਇੱਥੇ ਬੰਦ। ਤੇ ਆਪਾਂ ਦੋਸਤੋ ਡੇਲੀ ਆ ਟਾਈਮ live ਹੋਇਆ ਕਰਾਂਗੇ, ਪਰਮਾਤਮਾ ਸੁੱਖ ਰੱਖੇ ਤੇ ਆਪਾਂ ਗੱਲਾਂ ਬਾਤਾਂ ਕਰਿਆ ਕਰਾਂਗੇ। ਸੋ ਬਾਈ ਆਪਣੇ ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਕਿਹੜਾ ਪਿੰਡ ਆ ਬਾਈ ਤੁਹਾਡਾ ਜਸਮੀਤ ਬਾਈ? ਤੇ ਕਿਹੜਾ ਨੰਬਰ ਆ ਆਪਣਾ, ਕਿਹੜਾ ਪਿੰਡ ਆ ਬਾਈ ਜਸਮੀਤ ਬਾਈ? ਕਹਿੰਦਾ ਨੇੜੇ ਦੇ ਹੀ ਹੋ ਫਿਰ ਤਾਂ ਸਾਡੇ। ਮੰਗੇ ਵਾਲ, ਹਾਂ ਹਾਂ ਬਾਈ, ਹਾਂ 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 ਹਾਂ, ਆਪਾਂ ਤਾਂ ਨੇੜੇ ਹੀ ਆ ਬਾਈ, ਨੇੜੇ ਨੇੜੇ ਨੇੜੇ। ਮੰਗੇ ਵਾਲ ਖੈਰਿਆਂ ਦੇ ਪਰਿਵਾਰ ਨੇ, ਖੈਰਿਆਂ ਦੇ ਪਰਿਵਾਰ ਨਾਲ ਆਪਣੇ ਸਾਰੀ ਆਪਣੇ ਯਾਰੀ ਦੋਸਤੀ ਆ ਬਾਈ। ਮੰਗੇ ਵਾਲ ਜਿੰਨੇ ਵੀ ਖੈਰੇ ਪਰਿਵਾਰ ਨੇ ਤੇ ਰਾਜਵਿੰਦਰ ਆ ਮੁੰਡਾ ਰਾਜਵਿੰਦਰ। ਹਾਂ ਬਈ ਮੁਰਗੀ ਦੇ ਲੱਤ ਬਾਰੇ ਆਪਾਂ ਤੁਹਾਨੂੰ ਦੱਸ ਦਿੰਦੇ ਆ। ਤੁਸੀਂ ਬਈ ਕੀ ਕਰਨਾ, ਪਹਿਲਾਂ ਤਾਂ ਉਹਨੂੰ 2-3 ਦਿਨ ਕਰਨਾ ਗਰਮ ਤੇਲ ਲੈ ਕੇ, ਗਰਮ ਤੇਲ ਨਾਲ ਉਹਦੀ ਮਾਲਿਸ਼ ਕਰਨੀ ਆ ਤੇ ਤੇਲ ਲਾ ਕੇ ਉਹ ਰੂੰ 'ਚ ਲਾ ਲਿਓ, ਜਿਸ ਤਰ੍ਹਾਂ ਰੂੰ 'ਚ ਤੇਲ ਪਾ ਕੇ ਤੇ ਉਹਦੇ ਉੱਪਰ ਲਪੇਟ ਕੇ ਚੰਗੀ ਤਰ੍ਹਾਂ ਪ੍ਰੋਪਰ ਕੱਸ ਕੇ ਪੱਟੀ ਬੰਨ੍ਹਣੀ ਆ 2-3 ਦਿਨ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਗਾ, 2-3 ਦਿਨ ਇੱਦਾਂ ਕਰਨ ਤੋਂ ਬਾਅਦ ਤੁਸੀਂ ਫਿਰ ਠੰਡੇ ਪਾਣੀ 'ਚ ਉਹਦੀ ਲੱਤ ਤਕਰੀਬਨ 2-3 ਮਿੰਟ ਡੁਬੋ ਕੇ ਰੱਖਣੀ ਆ। ਜਦੋਂ ਧੁੱਪ ਚੜ੍ਹ ਗਈ, 11-12 ਵੱਜ ਗਏ, 8-10 ਦਿਨਾਂ 'ਚ ਤੁਹਾਨੂੰ ਰਿਜ਼ਲਟ ਬਾਈ ਪਤਾ ਲੱਗੂਗਾ। ਅਮਰਜੀਤ ਗਰੇਵਾਲ ਸ਼ੇਰਪੁਰ ਮੇਰਾ ਮਿੱਤਰ, ਠੀਕ ਆ ਜੀ, ਠੀਕ ਹੈ। ਅਮਰਜੀਤ ਗਰੇਵਾਲ ਠੀਕ ਆ ਜੀ, ਗਰੇਵਾਲਾਂ ਦੇ ਪਰਿਵਾਰ ਹੈਗੇ ਨੇ ਬਾਈ ਸ਼ੇਰਪੁਰ, ਢਾਲੀ ਵਾਲਾਂ ਦੇ, ਗਰੇਵਾਲਾਂ ਦੇ। ਸੋ ਹੋਰ ਸੁਣਾਓ ਬਾਈ ਨਵੀਂ ਤਾਜੀ, ਜੇ ਕਿਸੇ ਮਿੱਤਰ ਨੇ ਗੱਲਬਾਤ ਕਰਨੀ ਆ ਬਾਈ ਤਾਂ ਤੁਸੀਂ ਕਰ ਸਕਦੇ ਹੋਗੇ। ਮੰਗੇ ਵਾਲ ਤਾਂ ਬਈ ਆਪਣਾ ਲੋਕਲ ਹੀ ਆ ਜਮਾ। ਸਰੋਂ ਦਾ ਤੇਲ ਜੀ, ਹਾਂਜੀ ਹਾਂਜੀ, ਸਰੋਂ ਦਾ ਤੇਲ, ਕਿਉਂਕਿ ਸਰੋਂ ਦਾ ਤੇਲ ਜਿੰਨਾ ਗੁਣਾਕਾਰੀ ਆ ਓਨਾ ਮੈਂ ਕਹਿਣਾ ਕੋਈ ਵੀ ਨਹੀਂ ਹੈਗਾ, ਹਨਾ। ਬਹੁਤ ਵਧੀਆ ਤੇਲ ਮੰਨਿਆ ਗਿਆ, ਸਰੋਂ ਦੇ ਤੇਲ 'ਚ ਤੁਸੀਂ ਕਰੋ ਤੇ ਵਧੀਆ ਰਹੂਗਾ। ਤੇ ਹੋਰ ਬਈ ਗੱਲਬਾਤ ਜੇ ਕਿਸੇ ਨੇ ਪੁੱਛਣੀ ਹੈ ਤਾਂ ਪੁੱਛ ਲਓ, ਨਹੀਂ ਫਿਰ ਆਪਾਂ ਜਿਹੜਾ ਹੁਣ live ਨੂੰ। ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ, ਧੰਨਵਾਦ ਬਾਈ ਜੀ, ਤੁਸੀਂ live ਤੇ ਆਏ ਹਨਾ, ਪਹਿਲੀ ਵਾਰ ਆਏ ਹੋ ਮੈਨੂੰ ਲੱਗਦਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਤੁਹਾਡੀ ਸਪੋਰਟ ਨਾਲ ਹੀ ਆ ਬਈ ਆਪਾਂ ਹਨਾ, ਜੋ ਕੁਝ ਵੀ ਆ। ਆਪਾਂ ਨੂੰ ਵੀ ਜਿੰਨੀ ਕੁ ਨੌਲੇਜ ਹੋਊ ਬਾਈ ਆਪਾਂ ਤੁਹਾਨੂੰ ਦੱਸਾਂਗੇ, ਜਿੰਨੀ ਕੁ ਜਿਹੜੀ ਆਪਾਂ ਨੂੰ ਨਹੀਂ ਹੈਗੀ ਉਹ ਆਪਾਂ ਤੁਹਾਥੋਂ ਪੁੱਛ ਲਾਂਗੇ। ਧੰਨਵਾਦ ਜੀ। ਸੋ ਬਾਈ ਹੁਣ ਆਪਾਂ ਇੱਥੇ live ਨੂੰ ਕਰਦੇ ਹਾਂ ਬੰਦ। ਕੋਈ ਨਹੀਂ ਵੀਰੇ, ਧੰਨਵਾਦ ਬਈ, ਧੰਨਵਾਦ ਜਸਮੀਤ ਵੀਰੇ, ਬਹੁਤ ਬਹੁਤ ਧੰਨਵਾਦ, ਤੁਸੀਂ live ਤੇ ਆਏ ਹਨਾ ਤੇ ਆਪਣੇ ਨਾਲ ਗੱਲਬਾਤ ਕੀਤੀ। ਸੋ ਬਈ ਹੁਣ ਆਪਾਂ ਇੱਥੇ live ਨੂੰ ਕਰਦੇ ਹਾਂ ਬੰਦ। ਧੰਨਵਾਦ ਬਾਈ, ਧੰਨਵਾਦ, ਤੁਹਾਡੇ ਸਿਰਾਂ ਤੇ ਜਿਉਣੇ ਆ ਬਾਈ, ਤੇ ਜਦੋਂ ਤੁਹਾਡੇ ਵਰਗੇ ਭਰਾ ਨੇ ਬਾਈ ਆਪਣੇ ਨਾਲ ਹਨਾ, ਤੇ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਸੋ ਆਇਆ ਕਰੋ ਬਾਈ live ਤੇ। ਤੇ ਆਪਣੀ ਇੰਸਟਾਗ੍ਰਾਮ ਆਈਡੀ ਬਾਈ ਬੋਲਣ ਲੱਗਿਆ, ਤੁਸੀਂ ਉੱਥੇ ਵੀ ਆ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਇੰਸਟਾਗ੍ਰਾਮ ਹੈਗੀ ਆਪਣੀ ਆਈਡੀ ਬਰਿੰਦਰ ਸਿੰਘ 145 ਤੇ ਬਰਿੰਦਰ ਸਿੰਘ 145। Thank you ਜੀ, thank you, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇੰਸਟਾ ਤੇ ਵੀ ਬਈ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਸੋ ਆਪਣੀ ਇੰਸਟਾਗ੍ਰਾਮ ਆਈਡੀ ਹੈ ਦੋਸਤੋ ਬਰਿੰਦਰ ਸਿੰਘ 145, ਬਸ ਉਹ ਤੋਂ ਬਾਅਦ ਆਪਣੀ ਫੋਟੋ ਆ ਜੂਗੀ, ਤੁਸੀਂ ਆਪਾਂ ਨੂੰ ਉੱਥੋਂ ਆਪਾਂ ਨੂੰ ਫੋਲੋ ਕਰ ਲਓ। ਜੇ ਫੋਲੋ ਨਹੀਂ ਵੀ ਕਰਨਾ ਕੋਈ ਦਿੱਕਤ ਨਹੀਂ, ਤੁਸੀਂ ਆਪਣੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈ ਸਕਦੇ ਹੋ ਬਾਈ ਇੰਸਟਾ ਤੇ ਆਪਾਂ ਤੋਂ। ਸੋ ਇੱਕ ਵਾਰੀ ਫੇਰ ਆਪਾਂ ਇੰਸਟਾਗ੍ਰਾਮ ਆਈਡੀ ਬੋਲ ਦਿੰਦੇ ਹਾਂ, ਬਰਿੰਦਰ ਸਿੰਘ 145, ਇਹ ਆਪਣੀ ਇੰਸਟਾਗ੍ਰਾਮ ਆਈਡੀ ਆ। ਸੋ ਬਾਈ ਲਾਈਵ ਤੇ ਆਉਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਆਪਾਂ ਲਾਈਵ ਕਰਦੇ ਹਾਂ ਸਮਾਪਤ, ਕੱਲ੍ਹ ਨੂੰ ਫੇਰ ਆਪਾਂ ਇਸੇ ਟਾਈਮ ਲਾਈਵ ਤੇ ਆਵਾਂਗੇ। ਧੰਨਵਾਦ ਜੀ, ਰੱਬ ਰਾਖਾ।